ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜੀ ਨਵੇਂ ਲਿਖਦੇ ਨੇ ਉਹ ਫਿਰ ਸਾਜ ਢੜ ਕੇ ਉਹ ਪਠਾਨ ਦੱਸਦਾ ਕਹਿੰਦੇ ਫਿਰ ਉਹ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਖਲੋਤਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓ ਨੇ ਮੱਠੇ ਉਹਨਾਂ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਨਲਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਆਇਆ ਉਹਨਾਂ ਆਖਿਆ ਵੀ ਪੈਸੇ ਲੈਣੇ ਆਇਆ ਨਾ ਫਰੀ ਸੇ ਨਲਵਾ ਕਹਿੰਦਾ ਪੈਸੇ ਲੈਣੇ ਆਇਆ ਉਹਨਾਂ ਆਖ ਰਹੀ ਤੇ ਮੈਂ ਦੇਣੇ ਨਹੀਂ ਗਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਦੇ ਨਹੀਂ ਆਇਆ ਫਿਰ ਮੈਨੂੰ ਤਹਿਲ ਜੇ ਤੁਸੀਂ ਦੇਣੇ ਨਹੀਂ ਤਾਂ ਮੈਨੇ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਮੇਨੇ ਪਿਓ ਦਾ ਪੋਤੇ ਦੇ ਕੱਲਾ ਆ ਮੈਂ ਤਾਂ ਆਇਆ ਮੈਂ ਆ ਵੇਖ ਲਓ ਕੱਲਾ ਹੀ ਆਇਆ ਤੁਹਾਡੇ ਪੈਸੇ ਤੇ ਬੈਠਾ ਮੈਂ ਉਹਨਾਂ ਆਖਿਆ ਮੈਂ ਪਿਓ ਦਾ ਤੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੋਤੇ ਆਨੇ ਮੇਰੇ ਗੱਲ ਪਵੇ ਮੈਂ ਮੈਂ ਤੇ ਪਿਓ ਦਾ ਤੇ ਆ ਗਿਆ ਆਖ ਲੋਤਾ ਹੁਣ ਜੇ ਤੁਹਾਡੇ ਚ ਕੋਈ ਪਿਓ ਦਾ ਮੇਰੇ ਗੱਲ ਪਾਉਂ ਉਹ 500 ਬੰਦਿਆਂ ਦੇ ਰੰਗ ਉੱਡ ਗਏ। ਧਰਾਨੀ ਦੀ ਗੱਲ ਹੈ ਨਾ। ਕੱਲ੍ਹ ਨਹੀਂ ਬੰਦਾ ਕਹੇ ਵੀ ਆ ਜਾਓ ਮੇਰੇ ਕੋਲ ਜ਼ਾਲੋ ਪਾਵੇ। ਜਾਂ ਤਾਂ ਉਹ ਮਹਾਬਲੀ ਹੋਊ ਤੇ ਜਾਂ ਮਹਾਮੂਰਖ ਹੋਊ।